ਉਹ ਕੇਵਲ ਸਤਿਗੁਰੂ ਦੁਆਰਾ ਹੀ ਹੋ ਸਕਦੀ ਹੈ। ਰਾਗ ਗਉੜੀ ਵਾਰ ਕਬੀਰ ਜੀਉ ਕੇ ਸੱਤ, ਗਉੜੀ ਰਾਗ ਹੈ ਔਰ ਇਹ ਬਾਣੀ ਦਾ ਸਿਰਲੇਖ ਹੈ, ਸੱਤ ਵਾਰ ਨੇ। ਐਤਵਾਰ, ਸੋਮਵਾਰ, ਮੰਗਲਵਾਰ, ਇਹ 7 ਦਿਨ ਨੇ। ਹੁਣ ਇਹਨਾਂ ਦੇ ਪਿੱਛੇ ਵਾਰ ਲੱਗਿਆ ਜਾਂ ਐਤ ਦੇ ਪਿੱਛੇ ਵਾਰ ਇਕੱਠਾ ਹੀ ਹੈ। ਸੋਮ ਹੈ ਤੇ ਫੇਰ ਵਾਰ ਹੈ, ਮੰਗਲ ਹੈ ਫੇਰ ਵਾਰ ਹੈ। ਹੁਣ ਦਿਨ ਇਹੀ ਹੈ ਐਤ। ਐਤ ਤੋਂ ਸ਼ਬਦ ਬਣਿਆ ਆਦਿਤ। ਆਦਿਤ ਹਿੰਦੀ ਦਾ ਸ਼ਬਦ ਹੈ, ਉਹ ਉਦੋਂ ਸ਼ਬਦ ਬਣਿਆ ਆਦਿੱਤਿ। ਐਤਵਾਰ ਦਾ ਜਿਹੜਾ ਦਿਨ ਹੈ, ਉਹ ਸੂਰਜ ਦੇ ਪੱਖ ਦਾ ਦਿਨ ਹੈ। ਸੋਮਵਾਰ ਦਾ ਜਿਹੜਾ ਦਿਨ ਹੈ, ਉਹ ਚੰਦਰਮੇ ਦਾ ਦਿਨ ਹੈ। ਇਹ ਬ੍ਰਾਹਮਣ ਲੋਕ ਉਹਨਾਂ ਦੇ ਜਿਹੜੇ ਧਾਰਮਿਕ ਗ੍ਰੰਥਾਂ ਵਿੱਚ ਐਤਵਾਰ ਨੂੰ ਸੂਰਜ ਦਾ ਦਿਨ ਗਿਣਿਆ। ਵਾਰ ਦਾ ਸ਼ਬਦ ਹੈ ਕਿ ਵਾਰ-ਵਾਰ ਆਉਂਦੇ ਨੇ, ਜਿਵੇਂ ਐਤਵਾਰ ਆਇਆ ਅੱਜ, ਤੇ ਇਹ ਨਹੀਂ ਕਿ ਹੁਣ ਐਤਵਾਰ ਦੁਬਾਰਾ ਨਹੀਂ ਆਏਗਾ, ਫੇਰ ਦੁਬਾਰਾ ਆਏਗਾ, ਬਾਰ-ਬਾਰ ਆਏਗਾ। ਜਿਹੜੀ ਚੀਜ਼ ਬਾਰ-ਬਾਰ ਆਵੇ, ਸੂਰਜ ਅੱਜ ਚੜ੍ਹਿਆ, ਕੱਲ੍ਹ ਵੀ ਚੜ੍ਹਿਆ ਸੀ, ਕੱਲ੍ਹ ਨੂੰ ਵੀ ਚੜ੍ਹੇਗਾ, ਇਹ ਵੀ ਬਾਰ-ਬਾਰ ਆ ਰਿਹਾ ਹੈ, ਜਿਵੇਂ ਸਵਾਸ ਬਾਰ-ਬਾਰ ਆ ਰਹੇ ਨੇ। ਇਸ ਕਰਕੇ ਐਤ ਦੇ ਪਿੱਛੇ ਵਾਰ ਇਸ ਕਰਕੇ ਲਾਇਆ ਕਿ ਅੱਜ ਐਤਵਾਰ ਆਇਆ ਜਾਂ ਕੱਲ੍ਹ ਨੂੰ ਸੋਮਵਾਰ ਆਇਆ, ਪਰਸੋਂ ਮੰਗਲਵਾਰ ਆਇਆ, ਤੇਰੇ ਜੀਵਨ ਵਿੱਚ ਕਿੰਨੀ ਵਾਰ ਆਉਣਗੇ। ਇਸ ਕਰਕੇ ਇਸ ਬਾਣੀ ਦਾ ਨਾਂ ਹੈ ਵਾਰ ਕਬੀਰ ਜੀਉ ਕੇ ਸੱਤ, 7 ਦਿਨ ਨੇ। ਔਰ ਪੰਡਤ ਲੋਕਾਂ ਨੇ ਇਹ ਵਹਿਮ ਪਾਇਆ ਹੋਇਆ ਸੀ, ਕਹਿੰਦੇ ਨੇ ਜਦੋਂ ਅਬਦਾਲੀ ਹਿੰਦੁਸਤਾਨ ਤੇ ਹਮਲਾਵਰ ਬਣ ਕੇ ਆਇਆ ਤੇ ਇਧਰੋਂ ਮਰਾਠੇ ਜਿਹੜੇ ਸਨ, ਇਹ ਸਾਰੇ ਇੱਥੇ ਪਾਣੀਪਤ ਦੇ ਮੈਦਾਨ ਵਿੱਚ ਆਏ ਤੇ ਉਧਰੋਂ ਅਬਦਾਲੀ ਆ ਰਿਹਾ ਸੀ ਤੇ ਉਹਨੇ ਪੰਜਾਬ ਦੇ ਵਿੱਚੋਂ ਦੀ ਲੰਘ ਕੇ ਆਉਣਾ ਸੀ। ਉਸ ਵੇਲੇ ਜਿਹੜੇ ਸਾਡੇ ਸਿੱਖ ਸਰਦਾਰ ਜਰਨੈਲ ਸਨ, ਉਹਨਾਂ ਨੇ ਕਿਹਾ ਕਿ ਜੇ ਇਹ ਸ਼ਾਂਤਮਈ ਢੰਗ ਦੇ ਨਾਲ ਲੰਘ ਜਾਂਦਾ ਤੇ ਇਹਨੂੰ ਲੰਘਣ ਦੇਣਾ, ਇਹਨੂੰ ਕੁਝ ਨਹੀਂ ਕਹਿਣਾ। ਜੇ ਇਹ ਹੱਥ ਪਾਏਗਾ ਤੇ ਇਹਨੂੰ ਅੱਗੇ ਹੱਥ ਦਿਖਾਵਾਂਗੇ।
ਔਰ ਸਾਨੂੰ ਕੀ ਲੋੜ ਹੈ ਇੰਨੀ ਮਿਹਨਤ ਕਰਨ ਦੀ, ਢੋਆ ਢੁਆਈ ਕਰਨ ਦੀ? ਜਦੋਂ ਇਹ ਪੂਰੇ ਹਿੰਦੁਸਤਾਨ ਨੂੰ ਲੁੱਟ ਕੇ ਵਾਪਸ ਇੱਧਰੋਂ ਹੀ ਜਾਏਗਾ, ਉਦੋਂ ਕਹਾਂਗੇ ਕਿ ਭਰਾ, ਸਾਡਾ ਹਿੱਸਾ ਸਾਨੂੰ ਦੇ ਜਾ ਤੇ ਇੱਥੇ ਹੌਲਾ ਹੋ ਕੇ ਖਾਲੀ ਆਪਣੇ ਘਰ ਨੂੰ ਮੁੜ ਜਾ। ਤੋ ਅਬਦਾਲੀ ਸਿਆਣਾ ਸੀ, ਉਹ ਪੰਜਾਬ ਦੇ ਵਿੱਚੋਂ ਆਇਆ, ਉਹਨੂੰ ਪਤਾ ਸੀ ਕਿ ਮੈਂ ਜੇ ਸਿੱਖ ਸਰਦਾਰਾਂ ਦੇ ਨਾਲ ਇੱਥੇ ਇਹਨਾਂ ਨਾਲ ਪੰਗਾ ਲੈ ਲਿਆ ਤੇ ਇਹਨਾਂ ਨੇ ਤੇ ਪਾਣੀਪਤ ਤੱਕ ਮੈਨੂੰ ਪਹੁੰਚਣ ਹੀ ਨਹੀਂ ਦੇਣਾ। ਇਹ ਆ ਗਿਆ ਇੱਥੇ ਪਾਣੀਪਤ ਦੇ ਮੈਦਾਨ ਤੱਕ ਤੇ ਰੋਕਣਾ ਪਹਿਲਾਂ ਸੀ। ਤੇ ਪੰਡਤ ਕਹਿਣ ਲੱਗਾ, ਜੀ ਅੱਜ ਤਾਂ ਦਿਨ, ਅਜੇ ਤਾਂ ਸੂਰਜ ਨਹੀਂ ਚੜ੍ਹਿਆ, ਜਿਹੜੀ ਲੜਾਈ ਸ਼ੁਰੂ ਹੋਣੀ ਹੈ ਉਹ ਇਜਾਜ਼ਤ ਪੰਡਤ ਤੋਂ ਲੈਣੀ ਹੈ। ਤੇ ਜਿਹੜੇ ਸਿੱਖ ਸਰਦਾਰ ਸਨ, ਜਰਨੈਲ ਸਨ, ਉਹ ਮਰਾਠਿਆਂ ਦੇ ਨਾਲ ਮਿਲੇ ਹੋਏ ਸਨ, ਪਰ ਵੱਖਰੇ ਇਸ ਕਰਕੇ ਹੋ ਗਏ, ਉਹਨਾਂ ਨੇ ਆਖਿਆ ਕਿ ਸਾਡੇ ਕਲਗੀਆਂ ਵਾਲਿਆਂ ਨੇ ਤੇ ਆਖਿਆ ਹੈ, ਜਬ ਇਹ ਗਹੈ ਬਿਬਰਨ ਕੀ ਰੀਤ, ਮੈਂ ਨਾ ਕਰੋ ਇਨਕੀ ਪ੍ਰਤੀਤ। ਮਰਹੱਟਿਆਂ ਨੂੰ ਕਹਿ ਦਿੱਤਾ ਕਿ ਜੇ ਤੁਸੀਂ ਪੰਡਤ ਦੇ ਆਖੇ ਲੱਗਣਾ ਨਾ, ਫਿਰ ਤੁਸੀਂ ਆਪਣਾ ਜਥਾ ਵੱਖਰਾ ਕਰ ਲਓ, ਅਸੀਂ ਵੱਖਰੇ ਲੜਾਂਗੇ। ਉਸ ਵੇਲੇ ਸਿੱਖ ਜਿਹੜੇ ਜਰਨੈਲ ਸਨ, ਸਰਦਾਰ ਸਨ, ਉਹ ਸਾਰੇ ਵੱਖਰੇ ਹੋ ਗਏ ਤੇ ਮਰਹੱਟੇ ਕਹਿੰਦੇ ਅਸੀਂ ਆਪ ਲੜ ਲਾਂਗੇ। ਤੇ ਪੰਡਤ ਨੂੰ ਪੁੱਛਿਆ, ਪੰਡਤ ਕਹਿੰਦਾ ਅਜੇ ਦਿਨ ਨਹੀਂ ਚੜ੍ਹਿਆ। ਔਰ ਜਿਸ ਦਿਨ ਲੜਾਈ ਹੋਣੀ ਹੈ, ਉਸ ਦਿਨ ਪੰਡਤ ਜੀ ਕਹਿ ਰਹੇ ਨੇ ਕਿ ਜੀ ਆਹ ਤੇ ਦਿਨ ਹੀ ਠੀਕ ਨਹੀਂ ਹੈਗਾ, ਅੱਜ ਦੇ ਦਿਨ ਤੇ ਤੁਸੀਂ ਲੜਾਈ ਨਹੀਂ ਕਰ ਸਕਦੇ। ਤੇ ਜਿਹੜੇ ਮਰਹੱਟੇ ਕਹਿੰਦੇ ਸਨ ਕਿ ਅਸੀਂ ਮਰ ਕੇ ਹਟਦੇ ਹਾਂ, ਮਰਾਠਾ ਜਿਹੜੇ ਨੇ ਨਾ, ਇਹਨਾਂ ਨੂੰ ਮਰਹੱਟੇ ਆਖਿਆ, ਮਰਹੱਟੇ ਕਹਿੰਦੇ ਨੇ ਇਹਨਾਂ ਨੂੰ। ਇਹ ਉਸ ਵੇਲੇ ਜਿਹੜੇ ਸਾਡੇ ਸਿੱਖ ਜਰਨੈਲ ਸਨ, ਉਹਨਾਂ ਨੂੰ ਕਹਿੰਦੇ ਸਨ, ਪਤਾ ਹੈ ਸਾਨੂੰ ਮਰਹੱਟੇ ਕਿਉਂ ਕਹਿੰਦੇ ਨੇ? ਕਹਿੰਦੇ ਨੇ ਅਸੀਂ ਮਰ ਕੇ ਹਟਦੇ ਹਾਂ। ਤੇ ਵਿੱਚੋਂ ਫਿਰ ਇੱਕ ਸਿੱਖ ਜਰਨੈਲ ਨੇ ਆਖਿਆ, ਓ ਸੱਜਣਾ ਗੱਲ ਸੁਣ, ਤੁਸੀਂ ਮਰ ਕੇ ਹਟਦੇ ਹੋ, ਸਾਡਾ ਬਾਪੂ ਤੇ ਮਰਨ ਤੋਂ ਬਾਅਦ ਵੀ ਨਹੀਂ ਹਟਦਾ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਕਹਿੰਦਾ ਤੁਸੀਂ ਤੇ ਮਰ ਕੇ ਹਟ ਜਾਂਦੇ ਹੋ ਨਾ, ਜਿਹੜਾ ਸਾਡਾ ਬਾਪੂ ਹੈ ਨਾ, ਉਹਨੇ ਐਸੇ ਸਿੱਖ ਸਰਦਾਰ ਜਰਨੈਲ ਪੈਦਾ ਕੀਤੇ ਨੇ, ਉਹ ਤੇ ਮਰਨ ਤੋਂ ਬਾਅਦ ਵੀ ਨਹੀਂ ਹਟਦੇ, ਸਿਰ ਤਲੀ ਤੇ ਟਿਕਾ ਲੈਂਦੇ ਨੇ, ਕਿਉਂਕਿ ਉਹਨਾਂ ਨੇ ਉਹ ਖੇਡ ਖੇਡਣੀ ਹੈ। ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ, ਕਾਣ ਨਾ ਕੀਜੈ। ਤੇ ਸੱਚ ਹੈ ਸਾਧ ਸੰਗਤ ਜੀ, ਗੁਰੂ ਦੀ ਬਾਣੀ ਔਰ ਗੁਰੂ ਦੇ ਅੰਮ੍ਰਿਤ ਦੇ ਵਿੱਚੋਂ ਉਹ ਜੀਵਨ ਹੈ ਕਿ ਫੇਰ ਸਿੱਖ ਮਰਨ ਤੋਂ ਬਾਅਦ ਵੀ ਨਹੀਂ ਹਟਦਾ।
ਸਾਧ ਸੰਗਤ, ਜਦੋਂ ਪੰਡਤਾਂ ਨੇ ਇਹ ਗੱਲ ਆਖੀ ਕਿ ਆਹ ਤਾਂ ਦਿਨ ਠੀਕ ਨਹੀਂ ਹੈ, ਅੱਜ ਤਾਂ ਸੂਰਜ ਦਾ ਦਿਨ ਹੈ, ਅੱਜ ਚੰਦਰਮਾ ਦਾ ਦਿਨ ਹੈ, ਤੇ ਮਰਹੱਟਿਆਂ ਨੂੰ ਉਹ ਮਾਰ ਪਈ। ਫਿਰ ਪਾਣੀਪਤ ਦੇ ਮੈਦਾਨ ਤੋਂ ਉਹ ਕਈ ਮਰ ਗਏ, ਕਈ ਹਾਰ ਗਏ। ਤੇ ਮਰਹੱਟੇ ਜਦੋਂ ਆਏ ਸਨ ਤੇ ਇਹਨਾਂ ਦੀਆਂ ਬੇਗਮਾਂ ਕਹਿਣ ਲੱਗੀਆਂ ਕਿ ਅਸੀਂ ਪਾਣੀਪਤ ਸਾਨੂੰ ਵੀ ਲੈ ਚੱਲੋ, ਤੁਸਾਂ ਤੇ ਜੰਗ ਜਿੱਤ ਹੀ ਜਾਣਾ ਹੈ, ਕਿਉਂਕਿ ਇਹਨਾਂ ਓਵਰ ਕੌਨਫੀਡੈਂਸ ਸੀ ਇਹਨਾਂ ਨੂੰ। ਔਰ ਅਸੀਂ ਉੱਥੇ ਫਿਰ ਪਾਣੀਪਤ ਵੀ ਵੇਖ ਲਾਂਗੇ, ਫਿਰ ਇੱਧਰੋਂ ਦਿੱਲੀ ਵੀ ਵੇਖ ਲਾਂਗੀਆਂ, ਦਰਸ਼ਨ ਕਰ ਲਿਆਂਗੀਆਂ, ਸੈਰ ਸਪਾਟਾ ਹੋ ਜਾਏਗਾ। ਤੋ ਅਬਦਾਲੀ ਨੇ ਸਾਰੀਆਂ ਕੈਦ ਕਰਕੇ ਲੱਦ ਕੇ ਤੋਰ ਲਈਆਂ। ਜਦੋਂ ਪੰਜਾਬ ਵਾਲੇ ਪਾਸਿਓਂ ਦੀ ਲੰਘਣ ਲੱਗਾ, ਉਸ ਵੇਲੇ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਤੇ ਸਾਧ ਸੰਗਤ, ਉਦੋਂ ਫਿਰ ਉਹਨਾਂ ਮਰਹੱਟਣੀਆਂ ਨੇ ਇਹਨਾਂ ਸਿੱਖ ਜਰਨੈਲਾਂ ਨੂੰ ਆਵਾਜ਼ ਮਾਰ ਕੇ ਇਹ ਗੱਲ ਆਖੀ, ਮੋੜੀ ਬਾਬਾ ਕੱਛ ਵਾਲਿਆ ਰੰਨ ਬਸਰੇ ਨੂੰ ਗਈ। ਕਹਿੰਦੇ ਹੁਣ ਤੇ ਤੁਸੀਂ ਸਾਨੂੰ ਬਚਾ ਸਕਦੇ ਹੋ। ਤੇ ਅਬਦਾਲੀ ਨੂੰ ਕਿਹਾ, ਜਿਹੜੀਆਂ ਸਾਡੀਆਂ ਧੀ ਭੈਣਾਂ ਨੇ ਨਾ, ਇਹ ਸਾਰੀਆਂ ਤੈਨੂੰ ਆਜ਼ਾਦ ਕਰਨੀਆਂ ਪੈਣੀਆਂ। ਤੇ ਉਸ ਵੇਲੇ ਸਾਰੀਆਂ ਫਿਰ ਇਹ ਮਰਹੱਟਣੀਆਂ ਆਜ਼ਾਦ ਕਰਾ ਕੇ ਘਰੋਂ ਘਰ ਪਹੁੰਚਾਈਆਂ ਗਈਆਂ। ਤੇ ਪੰਡਤ ਜੀ ਆਪ ਵੀ ਮਾਰੇ ਗਏ ਤੇ ਨਾਲੇ ਪੂਰਾ ਕੁਨਬਾ ਤੇ ਪੂਰਾ ਇਹ ਜਿਹੜਾ ਮਰਾਠਾ ਸਾਮਰਾਜ ਜਿਹੜਾ ਉਹਨੇ ਥੱਲੇ ਲਾ ਦਿੱਤਾ। ਕਹਿੰਦੇ ਜੀ ਅੱਜ ਦਿਨ ਨਹੀਂ ਚੰਗਾ, ਅੱਜ ਵਾਰ ਨਹੀਂ ਚੰਗਾ। ਗੁਰੂ ਦੇ ਸਿੱਖ ਦੇ ਲਈ ਸਾਰੇ ਦਿਨ ਇੱਕੋ ਜਿਹੇ ਨੇ। ਸੋ ਦਿਨ ਸਫਲ ਗਣਿਆ ਜੋ ਪ੍ਰਭੂ ਮਿਲਾਇਆ RAM, ਸਭ ਦੁੱਖ ਪ੍ਰਗਟਿਆ ਦੁੱਖ ਦੂਰ ਪਰਾਇਆ RAM। ਜਿਸ ਦਿਨ ਤੂੰ ਸਤਿਨਾਮ ਵਾਹਿਗੁਰੂ ਕਹਿ ਕੇ ਜਿੱਧਰ ਨੂੰ ਤੁਰ ਪਵੇਂ, ਤੇਰੇ ਲਈ ਭਲਾ ਹੀ ਭਲਾ ਹੈ। ਭਗਤ ਜੀ ਕਹਿੰਦੇ ਨੇ, ਬਾਰ ਬਾਰ ਹਰ ਕੇ ਗੁਣ ਗਾਵੋ। ਪਰਮਾਤਮਾ ਦੇ ਗੁਣ ਜਿਹੜੇ ਨੇ ਉਹ ਬਾਰ ਬਾਰ ਗਾਉਣੇ ਨੇ, ਕਿਉਂਕਿ ਹਰ ਚੀਜ਼ ਰਿਪੀਟ ਹੋ ਰਹੀ ਹੈ। ਬਾਰ-ਬਾਰ ਨੀਂਦ ਦਾ ਆਉਣਾ, ਬਾਰ-ਬਾਰ ਭੁੱਖ ਦਾ ਲੱਗਣਾ, ਔਰ ਜੀਵਨ ਵਿੱਚ ਸਾਰੀਆਂ ਚੀਜ਼ਾਂ ਬਾਰ-ਬਾਰ ਹੋ ਰਹੀਆਂ ਨੇ। ਅੱਜ ਸਵੇਰ ਹੋਈ ਹੈ, ਫਿਰ ਕੱਲ੍ਹ ਨੂੰ ਸਵੇਰ ਹੋਏਗੀ। ਜੇ ਸਾਰਾ ਕੁਝ ਬਾਰ-ਬਾਰ ਹੋ ਰਿਹਾ ਹੈ, ਫਿਰ ਤੂੰ ਬਾਰ-ਬਾਰ ਪਰਮਾਤਮਾ ਦੀ ਯਾਦ ਵਿੱਚ ਕਿਉਂ ਨਹੀਂ ਜੁੜਦਾ? ਨਿਤ ਨੇਮ ਇਸੇ ਕਰਕੇ ਹੈ ਨਾ, ਨਿਤ ਦਾ ਨੇਮ ਹੈ। ਬਾਰ-ਬਾਰ ਗੁਰੂ ਦੇ ਚਰਨਾਂ ਵਿੱਚ ਆਉਣਾ ਹੈ, ਬਾਰ-ਬਾਰ ਆਪਣੀ ਸੁਰਤ ਦੇ ਵਿੱਚ ਨਾਮ ਨੂੰ ਬਿਠਾ ਕੇ ਉਸ ਯਾਦ ਨੂੰ ਪੱਕਾ ਕਰਨਾ ਹੈ। ਬਾਰੰਬਾਰ ਬਾਰ ਪ੍ਰਭ ਜਪੀਐ, ਪੀ ਅੰਮ੍ਰਿਤ ਇਹ ਮਨ ਤਨ ਤ੍ਰਪੀਐ। ਹਰ ਵਾਰ ਨੂੰ ਅਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਉਹਦੇ ਗੁਣ ਗਾਣੇ ਨੇ। ਬਾਰ-ਬਾਰ ਹਰ ਕੇ ਗੁਣ ਗਾਵੋ, ਬਾਰ-ਬਾਰ ਉਹਦੇ ਗੁਣ ਗਾਣੇ ਨੇ, ਬਾਰ-ਬਾਰ ਉਹਨੂੰ ਨਮਸਕਾਰ ਕਰਨੀ ਹੈ, ਬੰਦਨਾ, ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ, ਗੁਰ ਗਮ ਭੇਦ ਸੋ ਹਰ ਕਾ ਪਾਵੋ। ਇਹ ਇਸ ਬਾਣੀ ਦੀ ਰਹਾਉ ਦੀ ਤੁਕ ਹੈ। ਔਰ 7 ਦਿਨਾਂ ਦੀ ਵਿਚਾਰ ਜਿਹੜੀ ਹੈ, ਉਹ ਇਹਨਾਂ ਦੋ ਪੰਕਤੀਆਂ ਦੇ ਆਲੇ ਦੁਆਲੇ ਹੀ ਇਹ ਵਿਚਾਰ ਚੱਲੇਗੀ ਕਿ ਬਾਰ-ਬਾਰ ਪਰਮਾਤਮਾ ਦੇ ਗੁਣ ਤੂੰ ਗਾਉਣੇ ਨੇ। ਔਰ ਗੁਣ ਕਿਵੇਂ ਗਾਉਣੇ ਨੇ? ਗੁਰ ਗਮ, ਗੁਰੂ ਤੱਕ ਅਪਰੋਚ ਕਰ, ਗੁਰੂ ਤੱਕ ਪਹੁੰਚ। ਗਮ ਕਹਿੰਦੇ ਨੇ ਪਹੁੰਚਣਾ, ਅੱਪੜਨਾ। ਗੁਰੂ ਤੱਕ ਪਹੁੰਚ, ਗੁਰੂ ਦੱਸੇਗਾ ਕਿਵੇਂ ਗੁਣ ਗਾਉਣੇ ਨੇ। ਗੁਰ ਗਮ ਭੇਦ, ਭੇਦ ਤੋਂ ਭਾਵ ਕਿ ਸੀਕਰੇਟ, ਰਮਜ, ਡੂੰਘਾ ਰਾਜ, ਪਰਮਾਤਮਾ ਨੂੰ ਕਿਵੇਂ ਮਿਲਣਾ ਹੈ। ਗੁਰਗਮ ਭੇਦ ਸੋ ਹਰ ਕਾ ਪਾਵੋ। ਪਰਮਾਤਮਾ ਦੇ ਘਰ ਪਹੁੰਚਣ ਦੇ ਲਈ ਉਹ ਸਮੀਕਰਨ, ਉਹ ਜੁਗਤ, ਉਹ ਡੂੰਘਾ ਰਾਜ ਤੈਨੂੰ ਗੁਰੂ ਨੇ ਦੱਸਣਾ ਹੈ। ਆਪਾਂ ਹੁਣੇ ਵਿਚਾਰ ਕੀਤੀ ਕਿ ਪਰਮਾਤਮਾ ਨੂੰ ਮਿਲਣਾ ਹੈ ਤੇ ਉਹਦੇ ਲਈ ਗੁਰ ਪ੍ਰਸਾਦ ਦੀ ਲੋੜ ਹੈ। ਗੁਰੂ ਦੀ ਕਿਰਪਾ ਤੋਂ ਬਿਨਾਂ ਤੈਨੂੰ ਉਹ ਰਮਜ ਸਮਝ ਲੱਗੇਗੀ ਨਹੀਂ, ਕਿਉਂਕਿ ਇਸ ਦੁਆਰੇ ਤੇ ਆ ਕੇ ਹੀ ਪਤਾ ਲੱਗਦਾ, ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਏਤ ਦੁਆਰੇ ਧੋਏ ਹੱਛਾ ਹੋਇਸੀ, ਮੈਲੇ ਹੱਛੇ ਕਾ ਵਿਚਾਰ ਆਪ ਵਰਤਾਇਸੀ। ਮਤ ਕੋ ਜਾਣੇ ਜਾਏ ਅੱਗੇ ਪਾਇਸੀ, ਜਿਹੇ ਕਰਮ ਕਮਾਏ ਤੇਹਾ ਹੋਇਸੀ। ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਜਦੋਂ ਤੂੰ ਗੁਰੂ ਕੋਲ ਆਉਣਾ ਹੈ, ਗੁਰੂ ਤੈਨੂੰ ਵਿਵੇਕ ਮਤ ਦਿੰਦਾ ਹੈ। ਅਸੀਂ ਜਦੋਂ ਅਰਦਾਸ ਕਰਦੇ ਹਾਂ, ਉਹ ਅਰਦਾਸ ਦੇ ਵਿੱਚ ਅਸੀਂ ਗੁਰੂ ਦੇ ਸਨਮੁਖ ਦੋ ਹੱਥ ਜੋੜ ਕੇ ਇੱਕ ਦਾਨ ਮੰਗਦੇ ਹਾਂ, ਮਹਾਰਾਜ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਵਿਸਾਹ ਦਾਨ, ਭਰੋਸਾ ਦਾਨ, ਵਿਵੇਕ ਦਾਨ। ਵਿਵੇਕ, ਵਿਵੇਕ ਤੋਂ ਭਾਵ ਕਿ ਦੋ ਰਾਹ ਨੇ, ਵਿਵੇਕੀ, ਦੋ ਰਾਹ ਨੇ, ਉਹਨਾਂ ਵਿੱਚੋਂ ਇੱਕ ਰਾਹ ਚੁਣਨਾ ਹੈ।
ਅਸੀਂ ਗੁਰੂ ਦੇ ਚਰਨਾਂ ਵਿੱਚ ਕੀ ਅਰਦਾਸ ਕੀਤੀ? ਮਹਾਰਾਜ, ਮੈਨੂੰ ਵਿਵੇਕ ਬਖਸ਼ੋ। ਹੁਣ ਸੰਤ ਇੱਕ ਹੰਸ ਹੈ, ਉਹਦੇ ਕੋਲ ਵਿਵੇਕ ਹੈ। ਵਿਵੇਕ ਕੀ ਕਹਿੰਦਾ ਹੈ ਕਿ ਉਹਦੇ ਸਾਹਮਣੇ ਬਾਟੇ ਵਿੱਚ ਦੁੱਧ ਪਾ ਕੇ ਰੱਖ ਦਿਓ। ਹੁਣ ਉਸ ਦੁੱਧ ਦੇ ਵਿੱਚ ਪਾਣੀ ਵੀ ਹੈ। ਹੰਸ ਦੇ ਕੋਲ ਵਿਵੇਕ ਹੈ, ਤਰਲ ਪਦਾਰਥ ਉਹਦੀ ਚੁੰਝ ਦੇ ਵਿੱਚ ਹੈ। ਕਹਿੰਦੇ ਜਦੋਂ ਦੁੱਧ ਵਿੱਚ ਪਾਉਂਦਾ ਹੈ, ਦੁੱਧ ਨੂੰ ਵੱਖਰਾ ਕਰ ਲੈਂਦਾ ਹੈ, ਪਾਣੀ ਨੂੰ ਵੱਖਰਾ ਕਰ ਲੈਂਦਾ ਹੈ। ਹੰਸ ਕਹਿੰਦਾ, ਮੈਂ ਕੇਵਲ ਦੁੱਧ ਛਕਣਾ, ਭਾਵੇਂ ਮਿਲਾਵਟ ਹੋਈ ਪਈ ਹੈ। ਇਵੇਂ ਗੁਰੂ ਦਾ ਸਿੱਖ ਜਦੋਂ ਵਿਵੇਕੀ ਹੋ ਜਾਵੇ, ਉਹ ਇੱਕ ਮਾਰਗ ਚੁਣਦਾ ਹੈ। ਦੋ ਮਾਰਗ ਨੇ, ਇੱਕ ਵਿਕਾਰਾਂ ਦਾ ਹੈ, ਇੱਕ ਪਰਮਾਰਥ ਦਾ ਹੈ, ਇੱਕ ਸੱਚ ਦਾ ਹੈ, ਇੱਕ ਝੂਠ ਦਾ ਹੈ, ਇੱਕ ਵੰਡਣ ਦਾ ਹੈ, ਇੱਕ ਖੋਹਣ ਦਾ ਹੈ। ਉਹ ਇੱਕ ਮਾਰਗ ਨੂੰ ਚੁਣਦਾ ਹੈ, ਸਹੀ ਮਾਰਗ ਦੀ ਚੋਣ ਕਰਕੇ ਉਹਦਾ ਪੰਧੀ ਹੋ ਜਾਂਦਾ ਹੈ। ਅਸੀਂ ਨਿਤਾ ਪ੍ਰਤੀ ਗੁਰੂ ਦੇ ਚਰਨਾਂ ਵਿੱਚ ਇਹੋ ਅਰਦਾਸ ਕਰਦੇ, ਮਹਾਰਾਜ, ਸਿੱਖਾਂ ਨੂੰ ਵਿਵੇਕ ਦਾਨ ਬਖਸ਼ੋ। ਤੇ ਸਾਡਾ ਕਿਤਨਾ ਕੁ ਵਿਵੇਕ, ਅਸੀਂ ਸਾਰੇ ਹੀ ਜਾਣਦੇ ਹਾਂ, ਕਿੰਨੇ ਕੁ ਅਸੀਂ ਵਿਵੇਕੀ ਹਾਂ। ਤੇ ਗੁਰੂ ਸਾਹਿਬ ਕਹਿੰਦੇ ਨੇ, ਜਦੋਂ ਕੋਈ ਵਿਵੇਕੀ ਸਿੱਖ ਬਣ ਜਾਵੇ, ਉਹ ਫਿਰ ਸਾਂਝ ਕਰੀਜੈ ਗੁਣੈ ਕੇਰੀ, ਛੋਡ ਅਵਗਣ ਚੱਲੀਐ। ਉਹ ਇਹ ਗੱਲ ਨਹੀਂ ਆਖਦਾ ਕਿ ਜੀ ਬਹੁਤ ਮਾੜਾ ਹਾਲ ਹੈ, ਇੱਥੇ ਤਾਂ ਬੜਾ ਕੁਝ ਖਿਲਰਿਆ ਪਿਆ, ਇੱਧਰ ਬਹੁਤ ਕੁਝ ਵਿਗੜਿਆ ਪਿਆ, ਉਲਝਿਆ ਪਿਆ। ਨਹੀਂ, ਉਹ ਹੰਸ ਬਿਰਤੀ ਲੈ ਕੇ ਉਹ ਤਤ ਵਸਤੂ ਛਕ ਲੈਂਦਾ ਹੈ, ਬਾਹਰ ਜਿਤਨਾ ਵੀ ਕੂੜਾ ਕਬਾੜਾ ਉਹ ਸੁੱਟ ਦਿੰਦਾ ਹੈ। ਉਹ ਕੇਵਲ ਗੁਣਾਂ ਦੀ ਸਾਂਝ ਕਰਦਾ ਹੈ। ਤੇ ਮੇਰਾ ਗੁਰੂ ਕਹਿੰਦਾ ਹੈ ਕਿ ਤੂੰ ਜੀਵਨ ਤੇ ਜਿਉ ਰਿਹਾ ਹੈ, ਪਰ ਤੇਰੇ ਜੀਵਨ ਦੇ ਵਿੱਚ ਵਿਚਾਰ ਵਾਲਾ ਜੀਵਨ ਨਹੀਂ। ਜੇ ਵਿਚਾਰ ਵਿਚਾਰ ਕੇ ਤੁਰੇਗਾ, ਹੰਸ ਬਿਰਤੀ ਲੈ ਕੇ ਵਿਵੇਕੀ ਹੋ ਕੇ ਜੀਵਨ ਨੂੰ ਜੀਵੇਗਾ, ਤੇ ਸੱਜਣਾ, ਤੂੰ ਇੱਕ ਦਿਨ ਸਚਿਆਰ ਸਿੱਖ ਜ਼ਰੂਰ ਬਣੇਗਾ। ਗੁਰ ਗਮ ਭੇਦ ਸੋ ਹਰ ਕਾ ਭਾਵੋ। ਗੁਰੂ ਤੱਕ ਅਪਰੋਚ ਕਰਕੇ, ਗੁਰੂ ਤੱਕ ਅੱਪੜ ਕੇ, ਗੁਰੂ ਕੋਲੋਂ ਵਿਵੇਕ ਦਾ ਦਾਨ ਮੰਗ, ਗੁਰੂ ਤੈਨੂੰ ਉਹ ਡੂੰਘਾ ਰਾਜ ਜ਼ਰੂਰ ਦੱਸੇਗਾ, ਉਹ ਮਾਰਗ ਜ਼ਰੂਰ ਤੈਨੂੰ ਦੱਸੇਗਾ, ਜਿਸ ਮਾਰਗ ਤੇ ਤੁਰ ਕੇ ਤੂੰ ਸੱਚਖੰਡ ਤੱਕ ਪਹੁੰਚ ਜਾਵੇਂ। ਤੇਰੀ ਸੁਰਤ ਜਿਹੜੀ ਹੈ, ਉਹ ਸੱਚ ਦਾ ਹਿੱਸਾ ਸੱਚਖੰਡ ਤੱਕ ਪਹੁੰਚ ਜਾਵੇ। ਰਹਾਉ। ਆਦਿਤ ਕਰੈ ਭਗਤ ਆਰੰਭ। ਆਦਿਤ ਕਹਿੰਦੇ ਨੇ ਐਤਵਾਰ ਨੂੰ। ਐਤਵਾਰ ਤੋਂ ਅਸੀਂ ਭਗਤੀ ਆਰੰਭ ਕਰਨੀ ਹੈ। ਮੈਂ ਹੁਣੇ ਬੇਨਤੀ ਕੀਤੀ, ਹਿੰਦੀ ਦਾ ਸ਼ਬਦ ਹੈ ਆਦਿੱਤਿ। ਆਦਿੱਤਿ ਕਹਿੰਦੇ ਨੇ ਸੂਰਜ ਨੂੰ।
ਤੇ ਐਤਵਾਰ ਦਾ ਦਿਨ ਪੰਡਤ ਲੋਕ ਕਹਿੰਦੇ ਨੇ ਆਹ ਦਿਨ ਜਿਹੜਾ ਹੈ ਨਾ, ਇਹ ਸੂਰਜ ਪੱਖ ਦਾ ਦਿਨ ਹੈ ਤੇ ਸੋਮਵਾਰ ਚੰਦਰਮਾ ਪੱਖ ਦਾ ਦਿਨ ਹੈ। ਤੇ ਇਸ ਦਿਨ ਤੋਂ, ਐਤਵਾਰ ਤੋਂ ਭਗਤੀ ਸ਼ੁਰੂ ਕਰਨੀ ਹੈ। ਆਦਿਤ ਕਰੈ ਭਗਤ ਆਰੰਭ, ਕਾਇਆ ਮੰਦਰ ਮਨਸਾ ਥੰਬ। ਇਹ ਜਿਹੜੀ ਕਾਇਆ ਹੈ, ਇਹ ਇੱਕ ਮੰਦਰ ਹੈ, ਇਹ ਇੱਕ ਘਰ ਹੈ। ਇਸ ਘਰ ਦੇ ਵਿੱਚ ਮਨ ਹੈ। ਮਨ ਦੇ ਵਿੱਚੋਂ ਜਿਹੜੇ ਫੁਰਨੇ ਪੈਦਾ ਹੁੰਦੇ ਨੇ, ਉਹਨਾਂ ਨੂੰ ਕਹਿੰਦੇ ਨੇ ਮਨਸਾ। ਇਹ ਬੇਨਤੀ ਨੂੰ ਧਿਆਨ ਨਾਲ ਸੁਣਨਾ। ਇੱਕ ਮਨ ਹੈ, ਮਨ ਦੇ ਵਿੱਚੋਂ ਜਿਹੜੇ ਫੁਰਨੇ ਪੈਦਾ ਹੋਣਗੇ, ਉਹਨੂੰ ਕਹਿੰਦੇ ਨੇ ਮਨਸਾ। ਗੁਰੂ ਸਾਹਿਬ ਕਹਿੰਦੇ ਨੇ ਪਰਮਾਤਮਾ ਦੀ ਭਗਤੀ ਕਰ, ਸੱਚ ਦੀ ਵਿਚਾਰ ਦੇ ਨਾਲ ਇਸ ਕਾਇਆ ਮੰਦਰ ਦੇ ਵਿੱਚ ਜਿਹੜੇ ਫੁਰਨੇ ਨੇ ਉਹਨਾਂ ਨੂੰ ਰੋਕ ਕੇ ਰੱਖ, ਇਹ ਥੰਮੀ ਹੈ। ਫਿਰ ਤੋਂ ਧਿਆਨ ਨਾਲ ਸੁਣਨਾ, ਸਰੀਰ ਇੱਕ ਮੰਦਰ ਹੈ, ਇੱਕ ਘਰ ਹੈ, ਔਰ ਇਸ ਘਰ ਦੇ ਵਿੱਚ ਮਨ ਹੈ। ਉਸ ਮਨ ਦੇ ਵਿੱਚ ਫੁਰਨੇ ਪੈਦਾ ਹੋ ਰਹੇ ਨੇ, ਉਸ ਮਨ ਦੇ ਵਿੱਚ ਖਿਆਲ ਪੈਦਾ ਹੋ ਰਹੇ ਨੇ। ਤੇ ਗੁਰੂ ਕਹਿੰਦਾ ਹੈ, ਗੁਰਬਾਣੀ ਦੇ ਰਾਹੀਂ, ਸੱਚ ਦੀ ਵਿਚਾਰ ਦੇ ਰਾਹੀਂ ਉਹ ਖਿਆਲ ਪੈਦਾ ਹੀ ਨਾ ਹੋਣ ਦੇ, ਉਹਨਾਂ ਨੂੰ ਰੋਕ ਕੇ ਰਹਿ। ਅਹਨਿਸ ਅਖੰਡ ਸੁਰਹੀ ਜਾਏ। ਅਹਨਿਸ ਤੋਂ ਭਾਵ ਦਿਨ ਰਾਤ, ਅਖੰਡ ਲਗਾਤਾਰ, ਸੁਰਹੀ ਉਹ ਸੁਰਤ ਜਿਹੜੀ ਭਗਤੀ ਦੇ ਨਾਲ ਸੁਗੰਧਤ ਹੋ ਚੁੱਕੀ ਹੈ, ਉਹ ਸੁਰਤ ਜਿਹੜੀ ਨਾਮ ਦੇ ਵਿੱਚ ਟਿਕ ਚੁੱਕੀ ਹੈ। ਅਹਨਿਸ ਅਖੰਡ ਸੁਰਹੀ ਜਾਏ, ਤਉ ਅਨਹਦ ਬੇਣ ਸਹਿਜ ਮੈਂ ਬਾਏ। ਫਿਰ ਇਸ ਦੇਹੀ ਦੇ ਅੰਦਰ, ਇਸ ਕਾਇਆ ਮੰਦਰ ਦੇ ਵਿੱਚ ਇੱਕ ਅਨਹਦ ਨਾਦ, ਉਹ ਸੁਰਤ ਜਿਹੜੀ ਹੈ ਸਦਾ ਹੀ ਟਿਕਾਉ ਦੇ ਘਰ ਦੇ ਵਿੱਚ ਰਹਿ ਕੇ ਅਨਹਦ ਬੇਣ, ਬੇਣ ਕਹਿੰਦੇ ਨੇ ਬੰਸਰੀ ਨੂੰ, ਉਹ ਮਿੱਠੀ ਧੁਨ ਇੱਕ ਰਸ ਜਿਹੜੀ ਵੱਜਦੀ ਹੈ, ਉਹ ਇਸ ਘਰ ਦੇ ਵਿੱਚ ਆਤਮਿਕ ਟਿਕਾਉ ਦੇ ਵਿੱਚ ਉਹ ਬੰਸਰੀ ਵੱਜਣ ਲੱਗ ਪਏਗੀ, ਜਿਸ ਨੂੰ ਗੁਰਬਾਣੀ ਵਿੱਚ ਮਹਾਰਾਜ ਜੀ ਕਹਿੰਦੇ ਨੇ, ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ।